ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
ਅੱਛਾ, ਪਹਿਲੇ ਇਹ ਦੱਸੋ ਕਿੰਨ- ਕਿਵੇਂ ਲੱਗਿਆ ਇਹਨਾਂ ਦਾ ਕੰਮ?
ਨਹੀਂ, ਸਾਡੇ ਭਰਾ ਕੰਮ ਕਰਨ ਮਾੜਾ ਕਰ ਸਕਦੇ? ਐ ਹਨੇਰੀਆਂ ਠਾਲੀਆਂ ਪਈਆਂ ਵਾ। ਐਦਾਂ ਵਾ ਕਿਉਰਿਓਸਿਟੀ ਜੀ ਹੋਰ ਜਾਗੀ ਆ। ਮੇਰੇ ਕੋਲ ਸਬਸਕ੍ਰਿਪਸ਼ਨ ਵੀ ਹੈਗੀ ਕੇਬਲ ਵਨ ਦੀ ਤੇ ਪਰ ਮੈਂ ਥੋੜਾ ਜਿਹਾ ਹੋਰ ਝਮੇਲਿਆਂ 'ਚ ਬਿਜ਼ੀ ਹੋਣ ਕਰਕੇ ਦੇਖ ਨਹੀਂ ਪਾਇਆ। ਪਰ ਜਿੱਦਾਂ ਇਹਨਾਂ ਨੇ ਲਿਆ ਕੇ ਨਾ ਪੀਕ ਜੀ ਤੇ ਖੜਾ ਕਰਤਾ, ਲੱਗਦਾ ਵੀ ਹੁਣ ਹੁਣ ਦੇਖਣੀ ਪੈਣੀ ਛੇਤੀ।
ਦੇਖਣੀ ਪੈਣੀ ਹੈ ਨਾ।
ਦੇਖਣੀ।
ਐਪੀਸੋਡ ਤਿੰਨ ਲਿਖਿਆ ਗਿਆ ਤਾਂ ਮੈਨੂੰ ਲੱਗਿਆ ਹੁਣ ਚੱਲੇਗਾ, ਪਰ ਹਾਂ
ਮੈਂ ਕਿਹਾ ਹੁਣ ਨਹੀਂ, ਮੈਨੂੰ ਵੀ ਲੱਗਿਆ, ਮੈਂ ਕਿਹਾ ਹੁਣ ਹੋਰ ਲੱਗੇ ਛੱਡਣ ਕੋ, ਪਰ ਇਹਨਾਂ ਨੇ ਤਾਂ ਪੀਕ ਜੀ ਤੇ ਲਿਆ ਕੇ ਰੋਕਤਾ ਵੀ ਹੁਣ ਲਾਈਟਾਂ ਵੀ ਨਹੀਂ ਜਗਾਈਆਂ ਕਿੰਨਾ ਚਿਰ ਹਨਾ ਇੱਦਾਂ ਹੋਈ।
ਕਿਉਰਿਓਸਿਟੀ ਛੱਡਤੀ ਸਾਰਿਆਂ ਲਈ ਵੀ ਦੇਖੋ, ਦੇਖਣੀ ਹੈ ਨਹੀਂ ਦੇਖਣੀ।
ਹਾਂਜੀ, ਇਹੀ ਤੁਹਾਨੂੰ ਮੈਂ ਉਦੋਂ ਵੀ ਗੱਲ ਕਹੀ ਸੀ ਵੀ ਪਹਿਲਾਂ ਤਿੰਨ ਦੇਖ ਕੇ ਉਦੋਂ ਬਾਅਦ ਪਤਾ ਲੱਗੂ ਵੀ ਅੱਗੇ ਕੀ ਹੋਣਾ।
ਨਹੀਂ, ਬਹੁਤ ਕਮਾਲ।
ਅਗਲੇ ਤਿੰਨ ਦੀ ਵੇਟ ਜ਼ਰੂਰ ਰਹੂਗੀ, ਇਹ ਪ੍ਰੋਮਿਸ ਆਪਣਾ।
ਹਲੇ ਹਲੇ ਤਾਂ ਬੇਸ ਜਿਹਾ ਬੰਨਿਆ, ਬੇਸ ਜਿਹਾ ਬੰਨਿਆ, ਇੰਟਰਸਟ ਜਗਾਤਾ ਵੀ ਹੁਣ ਇੱਧਰ ਨੂੰ ਚੱਲੂਗਾ ਕੰਮ, ਕਿਉਂਕਿ ਹੁਣ ਇਹ ਅਸਲ 'ਚ ਜ਼ਿੰਦਗੀ ਨਾਲ ਜੁੜੀ ਹੋਈ ਗੱਲ ਆ। ਹਰ ਬੰਦਾ ਪੈਸਾ ਚਾਹੁੰਦਾ ਆ, ਪਰ ਦੁਨੀਆ ਤੇ ਉਸ ਤਰੀਕੇ ਨਾਲ ਪੈਸਾ ਬਣ, ਮਿਹਨਤ ਨਾਲ ਨਹੀਂ ਪੈਸਾ ਬਣਦਾ। ਫਿਰ ਬੰਦਾ ਸੋਚਦਾ, ਇੱਕ ਵੇਲੇ ਬੰਦੇ ਦੇ ਦਿਮਾਗ 'ਚ ਇਦਾਂ ਦਾ ਸਵਾਲ ਆਉਂਦਾ, ਯਾਰ ਕੁਛ ਇਦਾਂ ਦਾ ਹੀ ਕਰ ਲਈਏ, ਤੇ ਉਸ ਜ਼ਿੰਦਗੀ ਨਾਲ ਰਿਲੇਟ ਕਰਦੀ ਉਹ ਕਹਾਣੀ ਆ। ਮੈਨੂੰ ਵਧੀਆ ਲੱਗੀ, ਮਾਹੌਲ ਮਾਹੌਲ ਵਧੀਆ ਲੱਗਾ।
ਮੈਨੂੰ ਲੱਗਦਾ ਸਾਰੇ ਸਟੂਡੈਂਟਸ ਹੁਣ ਰਿਲੇਟ ਕਰ ਪਾਣਗੇ ਵੀ ਇੰਨਾ ਸੋਹਣਾ ਕਨਸੈਪਟ ਲੈ ਕੇ ਆਏ, ਤੇ ਮੈਨੂੰ ਲੱਗਦਾ ਇਹਨੂੰ ਸਿਨੇਮੇ ਵਿੱਚ ਵੀ ਆਉਣਾ ਚਾਹੀਦਾ ਹੈ।
ਆਉਣਾ ਤਾਂ ਚਾਹੀਦਾ ਦੇਖੋ ਹੁਣ, ਪਰ ਇਹ ਆ ਵੀ ਸੀਰੀਜ਼ ਸਿਨੇਮੇ 'ਚ ਨਹੀਂ ਆ ਸਕਦੀ ਹੈ ਨਾ, ਉਹ ਓ ਟੀ ਟੀ 'ਤੇ ਆਊਗੀ। ਹਾਂ, ਜੇ ਫਿਲਮ ਹੁੰਦੀ ਫਿਰ ਆਪਾਂ ਸਿਨੇਮੇ 'ਚ ਲਿਆ ਸਕਦੇ ਸੀ।
ਪਰ ਬਹੁਤ ਹੀ ਸੋਹਣਾ ਕੰਮ ਕੀਤਾ ਤੁਸੀਂ, ਇੱਕੋ ਹੀ ਚੀਜ਼ ਨਿਕਲ ਰਹੀ ਹੈ ਵੀ ਵਾਓ, ਮਤਲਬ ਅਜਿਹਾ ਕਨਸੈਪਟ ਹਰ ਕੋਈ ਰਿਲੇਟ ਕਰ ਪਾ ਰਿਹਾ ਇਸ ਚੀਜ਼ਾਂ ਨਾਲ।
Thank you, thank you ma'am. ਕਨਸੈਪਟ ਤਾਂ ਦੇਖੋ ਆਪਣੀ ਉੱਦੇ ਵੀ ਗੱਲਬਾਤ ਹੋਈ ਸੀ ਸਾਰਿਆਂ ਨਾਲ ਵੀ ਜੋ ਜਿਹੜਾ ਪੇਪਰ ਸਕੈਮ ਵਾਲਾ ਕਨਸੈਪਟ ਆ, ਇਹ ਤਾਂ ਨੈਸ਼ਨਲ ਕਨਸੈਪਟ ਆ, ਹਨਾ? ਪੰਜਾਬ ਦਾ ਵੀ ਆਪਾਂ ਚਲੋ ਪੰਜਾਬੀ 'ਚ ਬਣਾਈ ਹੈ, ਬਟ ਕਨਸੈਪਟ ਆ ਜਿਹੜਾ ਸਾਰਾ ਇਹ ਨੈਸ਼ਨਲ ਕਨਸੈਪਟ ਆ, ਤਾਂ ਓਬਵੀਅਸਲੀ ਫਿਰ ਹਰ ਬੰਦਾ ਆਪਣੇ ਆਪ ਨਾਲ ਰਿਲੇਟ ਕਰੂਗਾ ਕਿਉਂਕਿ ਆਪਾਂ ਸਾਰੇ ਸਟੂਡੈਂਟ ਆ।
ਨਹੀਂ, ਪੰਜਾਬੀ ਨਹੀਂ, ਕੇਬਲ ਕੇਬਲ ਵਨ ਜਿਹੜੀ ਆ ਉਹ ਕਿੰਨੀਆਂ ਕਿੰਨੀਆਂ ਲੈਂਗੁਏਜਾਂ 'ਚ ਕਰਦੀ, ਇਹਦੀਆਂ ਵੀ ਛੇ ਸੱਤ ਲੈਂਗੁਏਜ ਤਾਂ ਹੋਣਗੀਆਂ ਘੱਟੋ।
ਗਿਆਰਾਂ ਲੈਂਗੁਏਜਸ।
ਇਹਦੇ 'ਚ ਗਿਆਰਾਂ ਲੈਂਗੁਏਜ, ਤੇ ਤੁਸੀਂ ਕਿੱਦਾਂ ਕਹਿਤਾ ਪੰਜਾਬੀ ਆ?
ਗਿਆਰਾਂ।
ਆ ਤੁਸੀਂ ਤਾਂ ਆਪਾਂ ਪੰਜਾਬੀ 'ਚ ਆ, ਪਰ ਉਹਦੇ ਤੇ ਇੰਗੜੋ ਵਿੰਗੜੋ 'ਚ ਵੀ ਹੁੰਦੀ ਆ।
ਨਹੀਂ, ਮੈਂ ਤਾਂ ਪੰਜਾਬੀ 'ਚ ਬਣਾਈ।
ਪੁੱਛ ਲਓ ਆਪਣੀਆਂ ਪਹਿਲੀਆਂ ਵਾਲੀਆਂ ਵੀ ਐਂ ਹੋਈ ਆ ਨਾ, ਮਜ਼ਾ ਆਉਂਦਾ ਜਦੋਂ ਤੁਸੀਂ ਕੁਛ ਹੋਰ, ਤੁਸੀਂ ਕਿਹਾ ਕੁਛ ਹੋਰ ਹੁੰਦਾ, ਉੱਥੇ ਕੁਛ ਹੋਰ ਹੁੰਦਾ। ਪਰ ਓਵਰਆਲ ਜਿਹੜੀ ਆ ਕੇਬਲ ਵਨ ਦਾ ਨਾ ਇਹ ਕਨਸੈਪਟ ਹੈ ਥੀਏਟਰ ਦੇ ਜਾਂ ਉਹ ਮੰਜੇ ਹੋਏ ਆਰਟਿਸਟ ਜਿਨ ਜਿਹਨੂੰ ਕੰਮ ਦੀ ਲੋੜ ਆ, ਉਹਨਾਂ ਨੂੰ ਚੱਕ ਕੇ ਕੰਮ ਕਰਾ ਰਹੇ। ਇੱਥੇ ਬਹੁਤ ਸਵਾਦ ਆਉਂਦਾ ਵੀ ਯਾਰ ਸਾਰੇ ਸਾਡੇ ਭਾਈ ਬੰਦੇ, ਸਾਡੇ ਬੈਚ ਮੇਟੀਏ ਆ ਮਿੱਤਰ ਸਾਰੇ।
ਮੈਂ ਤਾਂ ਬਹੁਤ ਛੋਟਾ ਤੁਹਾਡੇ ਤੋਂ।
ਨਹੀਂ ਨਹੀਂ, ਚਲੋ ਅਸੀਂ ਤਾਂ ਦੇਖ ਲਓ ਸਾਨੂੰ ਐਵੇਂ ਬੁੱਢੇ
ਮੈਂ ਮੈਨੂੰ ਸਰ ਦੀ ਬਸ ਇੱਕੋ ਗੱਲ ਯਾਦ ਹੈ ਸਰ, ਲਾਸਟ ਟਾਈਮ ਤੁਸੀਂ ਕਿਹਾ ਸੀ ਵੀ ਅੱਗ ਬਹੁਤ ਹੈ ਥੀਏਟਰ ਆਰਟਿਸਟ ਦੇ ਵਿੱਚ।
ਇਹ ਅੱਗ, ਅਸੀਂ ਅੱਗ ਵਾਲੇ ਹੀ ਆ। ਤੁਸੀਂ ਇਹ ਗੱਲ ਜਦੋਂ ਮੈਂ ਅੱਗੇ ਕੀਤੀ ਸੀਗੀ ਵੀ ਸਾ ਹਾਂ ਅੱਗ ਬਹੁਤ ਹੈ, ਅੱਗ ਬਹੁਤ ਹੈ, ਪਰ ਹਾਂ ਮੇਜਰ ਨਹੀਂ, ਮਤਲਬ ਵੈਸੇ ਵੀ ਉਹ ਇੱਕ ਆਪਾਂ ਹਾਸੇ ਵਾਲੇ ਨੂੰ ਪਾਸੇ ਨੂੰ ਲਿਆਉਂਦੇ, ਉਹ ਚੀਜ਼ ਹੋ ਗਈ।
ਅੱਗ ਨਿਕਲਦੀ ਦੇਖੀ ਹੈ ਨਾ ਤੁਸੀਂ, ਜਿਹਨੂੰ ਮੇਜਰ ਫਾਇਰ ਕਹਿੰਦੇ ਆ।
ਪਰ ਜਿੰਨੇ ਵੀ ਆਰਟਿਸਟ ਕੰਮ ਕਰ ਰਹੇ ਆ ਇਹਨਾਂ ਵੈਬ ਸੀਰੀਜ਼ ਦੇ ਵਿੱਚ, ਫਿਲਮਾਂ ਦੇ ਵਿੱਚ, ਕੇਬਲ ਵਨ ਤੇ ਖਾਸ ਕਰਕੇ, ਉਹਨਾਂ 'ਚ ਬਹੁਤ ਬਰੂਦ ਆ। ਉਹ ਤਾਂ ਹੁਣ ਕੇਬਲ ਵਨ ਕਿਵੇਂ ਕਢਵਾ ਰਿਹਾ ਕਿਸੇ ਨੂੰ, ਹੁਣ ਤੁਸੀਂ ਮੰਨਣਾ ਨਹੀਂ, ਇੱਥੇ ਕਈ ਬੰਦੇ ਜਿਹੜੇ ਛੋਟਾ ਕਰੈਕਟਰ ਵੀ ਕਰਦੇ ਉਹ ਵੀ ਵੱਡਾ ਡਿਜ਼ਰਵ ਕਰਦੇ, ਪਰ ਹੱਲੇ ਹੌਲੀ ਹੌਲੀ ਵਾਰੀ ਆਊਗੀ, ਬਹੁਤ ਹੌਲੀ ਹੌਲੀ ਵਾਰੀ ਆਊਗੀ। ਪਰ ਬਹੁਤ ਕਮਾਲ ਆ, ਬਹੁਤ ਕਮਾਲ ਕਰ ਰਿਹਾ।
ਬਿਲਕੁਲ, ਜਿਵੇਂ ਸੁਮਿਤ ਸਰ ਨੇ ਕਿਹਾ ਵੀ ਛੇ ਮਈ ਛੇ ਮਹੀਨੇ ਅੱਠ ਮਹੀਨੇ ਰੁਕ ਜਾਓ, ਕੇਬਲ ਵਨ ਤਬਾਹੀ ਮਚਾ ਦੂਗਾ।
ਹੂੰ ਹੂੰ ਨਹੀਂ ਹੈ ਹੀ ਇਦਾਂ ਆ, ਕਿਉਂਕਿ ਲੋਕ ਲੋਕ ਹੁਣ ਜਿੱਦਾਂ ਸ਼ੁਰੂ 'ਚ ਸਾਨੂੰ ਲੱਗਦਾ ਹੁੰਦਾ ਸੀ ਕੇਬਲ ਵਨ ਜਾਂ ਨਾਂ ਕਿੱਦਾਂ ਦਾ ਆ, ਪਰ ਹੁਣ ਚੜ੍ਹ ਗਿਆ ਮੂੰਹ ਤੇ। ਇੱਦਾਂ ਹੀ ਹੌਲੀ ਹੌਲੀ ਇਹ ਲੋਕਾਂ ਦੇ ਘਰਾਂ ਦਿਲਾਂ 'ਚ ਇਹਨੇ ਘਰ ਕਰਨਾ, ਤੇ ਮਾਲਕ ਮਿਹਰ ਕਰੂਗਾ। ਮੈਨੂੰ ਲੱਗਦਾ ਇਹਦਾ ਫਿਊਚਰ ਬਹੁਤ ਬਰਾਈਟ ਹੈ ਇਸ ਮਾਮਲੇ 'ਚ।
ਤੇ ਅਸੀਂ ਵੀ ਸਾਰਿਆਂ ਨੂੰ ਇਹੀ ਉਮੀਦ ਕਰਦੇ ਹਾਂ, Lakadbagey ਕੇਬਲ ਵਨ ਤੇ ਰਿਲੀਜ਼ ਹੋ ਚੁੱਕੀ ਹੈ, ਜ਼ਰੂਰ ਦੇਖੋ, ਕਿਉਂਕਿ ਹਰ ਇੱਕ ਬੱਚੇ ਦੀ, ਹਰ ਇੱਕ ਘਰ ਦੀ ਕਹਾਣੀ ਹੈ। ਜ਼ਰੂਰ ਦੇਖੋ ਤੇ ਜ਼ਰੂਰ ਪਿਆਰ ਦਿਓ। Thank you.
ਬਹੁਤ ਧੰਨਵਾਦ।